ਜੀ ਸਤਿ ਸ੍ਰੀ ਅਕਾਲ, Pind Punjab de channel ਤੇ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਇਹ ਪੱਥਰ ਟਾਇਲਾਂ ਸਾਫ਼ ਕਰਨ ਦੇ ਲਈ ਆਪਾਂ ਬਣਾਈ ਆ, ਤੇ ਇਹਨੂੰ ਸਾਫ਼ ਕਰਨ ਲਈ ਜਿਹੜਾ ਕੈਮੀਕਲ ਆਪਾਂ ਘਰੇ ਬਣਾਵਾਂਗੇ, ਤੇ ਆਪਾਂ ਪੰਜ ਚੀਜ਼ਾਂ ਦੇ ਕੈਮੀਕਲ ਆ ਜਿਹੜਾ ਤਿਆਰ ਕਰਾਂਗੇ। ਤੇ ਇਸ ਤਰੀਕੇ ਨਾਲ ਆਪਣਾ ਪੱਥਰ ਟਾਇਲਾਂ ਬਹੁਤ ਛੇਤੀ ਸਾਫ਼ ਹੁੰਦੀਆਂ ਨੇ, ਤੇ ਕਿੰਨੀ ਪੁਰਾਣੀ ਗੰਦਗੀ ਮੈਲ ਜੰਮੀ ਹੋਵੇ ਤੇ ਬਹੁਤ ਛੇਤੀ ਸਾਫ਼ ਹੋ ਜਾਂਦੀਆਂ ਨੇ। ਤੇ ਆਪਾਂ ਕੀ ਕੀ ਚੀਜ਼ਾਂ ਲੈਣਾ ਦਿਖਾਉਣੇ ਆ, ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਪੰਜ ਚੀਜ਼ਾਂ ਦੇ ਨਾਲ ਕੈਮੀਕਲ ਜਿਹੜਾ ਆਪਣਾ ਘਰੇ ਤਿਆਰ ਕਰਾਂਗੇ ਪੱਥਰ ਟਾਇਲਾਂ ਸਾਫ਼ ਕਰਨ ਦੇ ਲਈ, ਤੇ ਬਹੁਤ ਸੌਖਾ ਤਰੀਕਾ ਇਹ ਚੀਜ਼ਾਂ ਲੈਣਾ ਦਿਖਾਉਣੇ ਆ। ਲਓ ਜੀ, ਤੇ ਆਪਾਂ ਕੈਮੀਕਲ ਬਣਾਉਣ ਦੇ ਲਈ ਇਹ ਕੋਈ ਤੁਸੀਂ ਪਲਾਸਟਿਕ ਦਾ ਬਰਤਨ ਲੈ ਲੈਣਾ, ਤੇ ਜਿਹੜਾ ਆਪਣਾ ਬੇਕਾਰ ਕੋਈ ਘਰ ਵਿੱਚ ਹੋਵੇ। ਤੇ ਆਪਾਂ ਇਹ ਟਾਇਲਾਂ ਪੱਥਰ ਸਾਫ਼ ਕਰਨ ਲਈ ਜਿਹੜਾ ਕੈਮੀਕਲ ਬਣਾ ਰਹੇ ਹਾਂ, ਇਹਦੇ ਵਾਸਤੇ ਆਪਾਂ 3 ਚਮਚੇ ਲਵਾਂਗੇ ਆਪਾਂ ਸਰਫ ਦੇ। ਤੁਸੀਂ ਆਪਣੇ ਜਿਵੇਂ ਸਾਫ਼ ਕਰਨਾ ਉਸ ਹਿਸਾਬ ਨਾਲ ਆਪਣਾ ਕੈਮੀਕਲ ਆ ਜਿਹੜਾ ਬਣਾ ਸਕਦੇ ਹੋ। ਹਾਂਜੀ, ਤੇ ਆਪਾਂ 3 ਚਮਚੇ ਨੂਣ ਦੇ ਪਾ ਰਹੇ ਹਾਂ ਇਹਦੇ ਵਿੱਚ। ਤੀਜੀ ਚੀਜ਼ ਆਪਾਂ ਲੈਂਦੇ ਹਾਂ, ਇਹ ਤੁਸੀਂ ਹੀਨੋ ਵੀ ਲੈ ਸਕਦੇ ਹੋ, ਤੇ ਨਹੀਂ ਹੀਨੋ ਹੈਗੀ ਤੁਸੀਂ ਇਹ ਆਪਣਾ ਮਿੱਠਾ ਸੋਡਾ ਵੀ ਲੈ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ। ਇਹ ਆਪਸ਼ਨ ਹੈ ਤੁਹਾਡੇ ਕੋਲੇ, ਕੋਈ ਵੀ ਚੀਜ਼ ਹੈ ਜਿਹੜੀ ਤੁਸੀਂ ਲੈ ਸਕਦੇ ਹੋ। 1.5 ਕੁ ਚਮਚਾ ਆਪਾਂ ਇਹ ਮਿੱਠੇ ਸੋਡੇ ਦਾ ਲੈ ਲਿਆ। ਤੇ ਇਹ ਆਪਾਂ ਪਾਵਾਂਗੇ ਹਾਰਪਿਕ, 2 ਕੁ ਚਮਚਿਆਂ ਦੇ ਹਿਸਾਬ ਨਾਲ ਇਹ ਹਾਰਪਿਕ ਜਿਹੜਾ ਆਪਾਂ ਲੈ ਲਾਂਗੇ। ਬਾਹਲਾ ਨਹੀਂ ਲੈਂਦੇ ਆਪਾਂ, ਸਿਰਫ 2 ਕੁ ਚਮਚੇ ਲੈਤੇ ਆ ਇਹ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਹਾਂਜੀ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਲਵਾਂਗੇ ਪਾਣੀ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰਾਂਗੇ ਮਿਕਸ। ਇਹ ਆਪਾਂ 2 ਕੁ ਚਮਚੇ ਲਵਾਂਗੇ ਆਪਾਂ ਵਿਨੇਗਰ ਦੇ, ਚਿੱਟੇ ਸਿਰਕੇ ਦੇ। ਪਾਣੀ ਆਪਾਂ ਹੋਰ ਲੈਣੇ ਆ, ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਤੁਸੀਂ ਇੱਕ ਬਾਥਰੂਮ ਸਾਫ਼ ਕਰਨਾ ਉਹਦੇ ਹਿਸਾਬ ਨਾਲ ਲੈਣਾ, ਜੇ 2 ਬਾਥਰੂਮ ਸਾਫ਼ ਕਰਨੇ ਤਾਂ ਉਹਦੇ ਨਾਲ ਤੁਸੀਂ ਦੁੱਗਣਾ ਜਿਹੜੀ ਚੀਜ਼ ਲੈ ਲੈਣੀ ਆ। ਤੇ ਇਹਦੇ ਨਾਲ ਸਾਫ਼ ਸਫਾਈ ਜਿਹੜੀ ਆਪਣੀ ਬਹੁਤ ਵਧੀਆ ਹੁੰਦੀ ਹੈ। ਪੱਥਰ ਦੇ ਦਾਗ ਆ, ਚਾਹੇ ਟਾਈਲਾਂ ਨੇ ਕਿਚਨ ਦੀਆਂ, ਚਾਹੇ ਬਾਥਰੂਮ ਦੀਆਂ ਟਾਈਲਾਂ ਨੇ।
ਹਾਂਜੀ, ਤੇ ਇਹ ਆਪਾਂ ਲਵਾਂਗੇ ਸਪਰੇਅ ਬੋਤਲ, ਇਹਦੇ ਵਿੱਚ ਪਾਵਾਂਗੇ। ਜੋ ਆਪਾਂ ਕੈਮੀਕਲ ਬਣਾਇਆ ਸਾਰੇ ਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ। ਤੁਸੀਂ ਇਸ ਤਰ੍ਹਾਂ ਦੀ ਕੋਈ ਕੁੱਪੀ ਵਗੈਰਾ ਲੈ ਲੈਣੀ ਹੈ ਤੇ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਸਟੋਰ ਕਰਾਂਗੇ। ਲਓ ਜੀ, ਤੇ ਆਪਾਂ ਸਾਰਾ ਇਹਦੇ ਵਿੱਚ ਪਾਤਾ ਜੋ ਆਪਾਂ ਨੇ ਕੈਮੀਕਲ ਬਣਾਇਆ, ਤੇ ਇਹ ਆਪਾਂ ਇਹਦੇ ਉੱਪਰ ਕਸਾਂਗੇ। ਇਹਦੇ ਨਾਲ ਬਹੁਤ ਛੇਤੀ ਆਪਣੀਆਂ ਟਾਇਲਾਂ, ਬਾਥਰੂਮ ਦੀਆਂ, ਕਿਚਨ ਦੀਆਂ ਟਾਇਲਾਂ, ਆਪਣਾ ਪੱਥਰ ਜੋ ਵੀ ਹੈ ਨਾ ਦਾਗ ਧੱਬੇ ਲੱਗੇ ਨੇ, ਆਪਾਂ ਇਸ ਤਰੀਕੇ ਨਾਲ ਆਪਣੇ ਸਾਰੀ ਸਪਰੇਅ ਹੈ ਜਿਹੜੀ ਚੰਗੀ ਤਰ੍ਹਾਂ ਹੋ ਜਾਂਦੀ ਹੈ ਤੇ ਇਹਦੇ ਨਾਲ ਬਹੁਤ ਵਧੀਆ ਤਰੀਕਾ ਸਾਫ਼ ਕਰਨ ਦਾ। ਲਓ ਜੀ, ਤੇ ਆਪਾਂ ਕਿੱਥੇ ਕਿੱਥੇ ਲਾਉਣੇ ਆਪਾਂ ਦਿਖਾਉਂਦੇ ਆ। ਹਾਂਜੀ, ਦੇਖੋ ਜੀ, ਜਿਵੇਂ ਆਪਣੀਆਂ ਇਹ ਟਾਇਲਾਂ ਗੰਦੀਆਂ ਹੋ ਰਹੀਆਂ ਨੇ, ਦੇਖੋ ਇਹ ਦਾਗ ਧੱਬੇ, ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ, ਹਾਂਜੀ, ਤੇ ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਸਪਰੇਅ ਕਰਾਂਗੇ। ਜਿਵੇਂ ਆਪਣੀ ਕਿਚਨ ਦੀਆਂ ਟਾਇਲਾਂ ਇਹ ਖਰਾਬ ਨੇ, ਆਪਾਂ ਇਹਨਾਂ ਤੇ ਇਦਾਂ ਸਪਰੇਅ ਬੋਤਲ ਜਿਹੜੀ ਆਪਣੀ ਮਾਰ ਸਕਦੇ ਹਾਂ, ਜੋ ਆਪਾਂ ਨੇ ਕੈਮੀਕਲ ਬਣਾਇਆ। ਜੇ ਆਪਾਂ ਸਿੰਪਲ ਤਰੀਕੇ ਨਾਲ ਉਹ ਕਰਦੇ ਹਾਂ ਤਾਂ ਆਪਣਾ ਦੇਖੋ ਵੱਧ ਡੁੱਲ ਜਾਂਦਾ ਹੈਗਾ। ਦੇਖੋ ਬਹੁਤ ਛੇਤੀ ਆਪਣੀਆਂ ਟਾਇਲਾਂ ਪੱਥਰ ਆਪਾਂ ਇਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਨਾਲੇ ਆਪਣਾ ਬਾਹਲਾ ਪਾਣੀ ਹੈ ਜਿਹੜਾ ਉਹ ਨਹੀਂ ਵੇਸਟ ਹੁੰਦਾ। ਦੇਖੋ, ਕਿਉਂਕਿ ਆਪਣਾ ਕਿਚਨ ਡੇਲੀ ਫਿਰ ਆਪਾਂ ਪਾਣੀ ਨਾਲ ਵੀ ਨਹੀਂ ਧੋ ਸਕਦੇ, ਤੇ ਇਸ ਤਰ੍ਹਾਂ ਆਪਾਂ ਜਿਹੜਾ ਇਹਨੂੰ ਸਾਫ਼ ਕਰ ਸਕਦੇ ਹਾਂ। ਦੇਖੋ ਦਾਗ ਧੱਬੇ ਜਿਹੜੇ ਆਪਣੇ ਸਾਰੇ ਲਹਿ ਚੁੱਕੇ ਆ। ਲਓ ਜੀ, ਤੇ ਆਪਾਂ ਇਹਦੇ ਉੱਪਰ ਦੀ ਮਾਰਦੇ ਹਾਂ ਗਿੱਲੀ ਲੀਰ। ਦੇਖੋ ਆਪਣੀ ਟਾਈਲਾਂ ਨੇ ਜਿਹੜੀਆਂ ਬਹੁਤ ਵਧੀਆ ਸਾਫ਼ ਹੋ ਗਈਆਂ। ਇਸ ਤਰ੍ਹਾਂ ਕੈਮੀਕਲ ਜਿਹੜਾ ਆਪਾਂ ਘਰੇ ਬਣਾ ਸਕਦੇ ਹਾਂ, ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਦਾਗ ਧੱਬੇ ਆਪਣੇ ਜਿਹੜੇ ਸਾਰੇ ਨੇ ਜਿਹੜੇ ਲਹਿ ਚੁੱਕੇ ਨੇ, ਇਹ ਦੇਖੋ। ਇਹ ਆਪਾਂ ਸੁੱਕਾ ਕੱਪੜਾ ਫੇਰਦੇ ਹਾਂ ਉੱਪਰ ਦੀ। ਲਓ ਜੀ, ਕੋਈ ਆਪਾਂ ਨੂੰ ਬਾਹਲਾ ਪਾਣੀ ਨਹੀਂ ਡੋਲਣਾ ਪਿਆ ਤੇ ਆਪਣੀਆਂ ਗੰਦੀਆਂ ਟਾਈਲਾਂ ਇਸ ਤਰੀਕੇ ਨਾਲ। ਲਓ ਜੀ, ਤਾਂ ਆਪਾਂ ਪੱਥਰ ਤੋਂ ਦਾਗ ਵੀ ਜਿਹੜਾ ਲਾਹ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਆਪਣਾ ਦਾਗ ਜਿਹੜਾ ਬਹੁਤ ਵੱਡਾ ਲੱਗ ਰਿਹਾ ਇਹ, ਤੇ ਆਪਾਂ ਨੂੰ ਲਾਹ ਕੇ ਦਿਖਾਉਂਦੇ ਆ ਤੁਹਾਨੂੰ। ਇਹੀ ਆਪਾਂ ਸਪਰੇਅ ਬੋਤਲ ਦੇ ਉੱਪਰ ਇਹਦੇ ਛਿੜਕਾਂਗੇ, ਜੋ ਆਪਾਂ ਸਪਰੇਅ ਬੋਤਲ ਵਿੱਚ ਕੈਮੀਕਲ ਜਿਹੜਾ ਬਣਾ ਕੇ ਪਾਇਆ। ਨਾਲੇ ਇਸ ਤਰੀਕੇ ਨਾਲ ਆਪਣਾ ਜਿਹੜਾ ਇਹ ਘੱਟ ਡੁੱਲਦਾ, ਤੇ ਊਂ ਜੇ ਆਪਾਂ ਲਾਉਣੇ ਆ ਤਾਂ ਵੱਧ ਡੁੱਲਦਾ, ਜ਼ਿਆਦਾ ਡੁੱਲਦਾ।
ਕਿਸੇ ਵੀ ਕੋਨੇ 'ਚ ਤੁਹਾਡੇ ਦਾਗ ਧੱਬੇ ਲੱਗੇ ਨੇ, ਚਾਹੇ ਟਾਇਲਾਂ ਦੇ ਚਾਹੇ ਪੱਥਰ ਤੇ, ਇਸ ਤਰੀਕੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਆਪਾਂ ਤੁਹਾਨੂੰ ਲਾਹ ਕੇ ਦਿਖਾਉਂਦੇ ਹਾਂ, ਸਾਰੇ ਦਾਗ ਧੱਬੇ ਜਿਹੜੇ ਆਪਣੇ ਲਹਿ ਜਾਣਗੇ ਇਹ। ਆਪਾਂ ਇਸ ਨੂੰ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਕਈ ਵਾਰ ਤਾਂ ਬਹੁਤ ਜ਼ਿਆਦਾ ਜਿੱਦੀ ਦਾਗ ਹੁੰਦੇ ਨੇ ਜਿਹੜੇ ਲਹਿੰਦੇ ਵੀ ਨਹੀਂ ਹੈਗੇ। ਦੇਖੋ ਜਿਵੇਂ ਆਪਣੇ ਦਾਗ ਬਹੁਤ ਦਾਗ ਭੈੜਾ ਸੀ ਆਪਣਾ। ਇਸ ਤਰੀਕੇ ਨਾਲ ਆਪਣੇ ਕਿਸੇ ਵੀ ਕੋਨੇ ਦੇ ਵਿੱਚ ਦਾਗ ਲੱਗੇ ਹੋਏ, ਚਾਹੇ ਆਪਣੇ ਕਿਤੇ ਵੀ ਲੱਗੇ ਹੋਏ ਨੇ। ਸਾਰੀਆਂ ਚੀਜ਼ਾਂ ਇਹ ਆਪਾਂ ਜੋ ਆਪਾਂ ਬਣਾਇਆ ਕੈਮੀਕਲ ਚੰਗੀ ਤਰ੍ਹਾਂ ਮਿਕਸ ਕਰ ਲੈਣੀਆਂ ਨੇ ਤੁਸੀਂ, ਤੇ ਨਹੀਂ ਫਿਰ ਇਦਾਂ ਵੀ ਇਹਦੇ ਵਿੱਚ ਪਾਈਪ ਦੇ ਫਸਣ ਦਾ ਵੀ ਡਰ ਰਹਿੰਦਾ ਜੇ ਆਪਾਂ ਚੰਗੀ ਤਰ੍ਹਾਂ ਮਿਕਸ ਨਹੀਂ ਕਰਾਂਗੇ। ਲਓ ਜੀ, ਤੇ ਆਪਣੇ ਦਾਗ ਧੱਬੇ ਸਾਰੇ ਲਹਿ ਚੁੱਕੇ ਆ, ਦੇਖੋ ਮੈਲ ਲਹਿੰਦੀ। ਤੇ ਆਪਣੇ ਪੱਥਰ ਤੇ ਦਾਗ ਸੀਗਾ ਇਹ, ਤੇ ਆਪਾਂ ਨੇ ਤਾਂ ਹੀ ਕੈਮੀਕਲ ਜਿਹੜਾ ਬਣਾਇਆ ਸੀ। ਇਸ ਤਰੀਕੇ ਨਾਲ ਤੁਸੀਂ ਆਪਣੀਆਂ ਬਾਥਰੂਮ ਦੀਆਂ ਟਾਈਲਾਂ, ਆਪਣਾ ਪੱਥਰ ਤੇ ਜੋ ਵੀ ਦਾਗ ਆ ਉਹ ਲਾਹ ਸਕਦੇ ਹੋਗੇ। ਤੇ ਇਹਦੇ ਉੱਪਰ ਦੀ ਨਾ ਹੁਣ ਆਪਾਂ ਗਿੱਲੀ ਲੀਰ ਮਾਰ ਕੇ ਸਾਫ਼ ਕਰਕੇ ਦਿਖਾਉਂਦੇ ਆ ਤੁਹਾਨੂੰ। ਇਹ ਦਾਗ ਆਪਣਾ ਬਹੁਤ ਵੱਡਾ ਲੱਗਿਆ ਪਿਆ ਸੀਗਾ, ਦੇਖੋ ਕਿੰਨੀ ਗੰਦਗੀ ਲਹੀ ਹੈ ਇਹਦੀ। ਸਾਰਾ ਦਾਗ ਆਪਣਾ ਜਿਹੜਾ ਲਹਿ ਚੁੱਕਿਆ ਹੈਗਾ। ਇਸ ਤਰ੍ਹਾਂ ਤਾਂ ਆਪਾਂ ਬਣਾ ਕੇ ਸਟੋਰ ਕਰਕੇ ਰੱਖਾਂਗੇ ਤਾਂ ਜਿੱਥੇ ਵੀ ਦਾਗ ਹੁੰਦਾ ਆਪਾਂ ਕੋਨੇ 'ਚ, ਜਿੱਥੇ ਵੀ ਰਸੋਈ 'ਚ, ਬਾਥਰੂਮ 'ਚ, ਜਿੱਥੇ ਵੀ ਆਪਣੇ ਦਾਗ ਹੁੰਦਾ ਆਪਾਂ ਲਾਹ ਸਕਦੇ ਹਾਂ ਇਹ। ਦੇਖੋ ਆਪਣਾ ਦਾਗ ਜਿਹੜਾ ਸਾਰਾ ਲਹਿ ਚੁੱਕਿਆ, ਆਪਾਂ ਸਾਫ਼ ਕਰਕੇ ਵੀ ਦਿਖਾਉਂਦੇ ਹਾਂ ਤੁਹਾਨੂੰ। ਦੇਖੋ, ਲਓ ਜੀ, ਇਸ ਤਰੀਕੇ ਨਾਲ ਤੁਸੀਂ ਆਪਣੇ ਜਿੱਥੇ ਵੀ ਕਿਤੇ ਦਾਗ ਲੱਗਿਆ ਟਾਈਲਾਂ ਤੇ, ਬਾਥਰੂਮ 'ਚ, ਕਿਚਨ 'ਚ, ਤੇ ਆਪਣਾ ਦਾਗ ਆ ਜਿਹੜਾ ਤੁਸੀਂ ਸਾਫ਼ ਕਰ ਸਕਦੇ ਹੋ। ਕੈਮੀਕਲ ਆਪਣਾ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਇਸ ਤਰੀਕੇ ਨਾਲ ਆਪਣੇ ਦਾਗ ਧੱਬੇ ਟਾਈਲਾਂ ਤੋਂ, ਪੱਥਰ ਤੋਂ ਲਾਹ ਸਕਦੇ ਹੋ। ਤੇ ਬਹੁਤ ਵਧੀਆ ਤਰੀਕਾ ਹੈ ਦਾਗ ਲਾਹੁਣ ਦਾ। ਤੇ ਇਸ ਤਰੀਕੇ ਨਾਲ ਆਪਣਾ ਕੈਮੀਕਲ ਜਿਹੜਾ ਤੁਸੀਂ ਘਰੇ ਬਣਾਇਓ ਤੇ ਤਿਆਰ ਕਰਿਓ ਤੇ ਦਾਗ ਧੱਬੇ ਪੱਥਰ ਤੋਂ, ਟਾਈਲਾਂ ਤੋਂ ਸਾਰੇ ਮਿੰਟੋ ਮਿੰਟ ਲਹਿ ਜਾਂਦੇ ਨੇ। ਬਹੁਤ ਸੌਖਾ ਤਰੀਕਾ ਹੈ ਦਾਗ ਧੱਬੇ ਲਾਹੁਣ ਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।